ਜਵੰਦੇ ਦੇ ਹਾਦਸੇ ਤੋਂ ਪਹਿਲਾਂ ਦੀਆਂ ਵੀਡੀਓਜ਼ ਆਈਆਂ ਸਾਹਮਣੇ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਇੱਕ ਅਜਿਹਾ ਨਾਮ ਜਿਸ ਬਾਰੇ ਸੋਚ ਕੇ ਅੱਜ ਵੀ ਅੱਖਾਂ ਦੇ ਵਿੱਚ ਹੰਝੂ ਤੇ ਦਿਲ ਵਿੱਚ ਯਾਦਾਂ ਆ ਜਾਂਦੀਆਂ ਨੇ, ਤੇ ਅਸੀਂ ਗੱਲ ਕਰ ਰਹੇ ਹਾਂ ਗਾਇਕ ਰਾਜਵੀਰ ਜਵੰਦੇ ਦੀ, ਜਿਸ ਦਾ ਜਾਣਾ ਇੱਕ ਪਲ ਲਈ ਅਜਿਹਾ ਜਾਪਦਾ ਹੈ ਕਿ ਕੋਈ ਅੱਗ ਦਾ ਗੋਲਾ ਆਇਆ ਤੇ ਸਭ ਕੁਝ ਨਾਲ ਲੈ ਗਿਆ, ਤੇ ਕੁਝ ਅਜਿਹਾ ਹੀ ਰਾਜਵੀਰ ਨੇ ਕੀਤਾ। ਲੋਕਾਂ ਦੇ ਵਿੱਚ ਪਿਆਰ ਤੇ ਹਾਸਾ ਤੇ ਮਜ਼ਾਕ ਵੰਡਦਾ ਵੰਡਦਾ ਰਾਜਵੀਰ ਕਦੋਂ ਯਾਦਾਂ ਵੰਡ ਗਿਆ, ਪਤਾ ਵੀ ਨਹੀਂ ਲੱਗਿਆ। ਤੇ ਉਸ ਦੀ ਮੌਤ ਨੇ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਉਹ ਸਵਾਲ ਛੱਡ ਦਿੱਤੇ ਸ਼ਾਇਦ, ਜਿਨ੍ਹਾਂ ਨੂੰ ਸੋਚ ਕੇ ਲੋਕ ਅੱਜ ਵੀ ਇੱਕ ਹੈਰਾਨੀ ਦੇ ਵਿੱਚ ਪੈ ਜਾਂਦੇ ਹਨ ਕਿ ਆਖਿਰ 27 ਲੱਖ ਦਾ ਮੋਟਰਸਾਈਕਲ ਅਡਾਸ ਸਿਸਟਮ ਵਾਲਾ ਤੇ ਲੱਖਾਂ ਰੁਪਏ ਦਾ ਹੈਲਮਟ ਅਤੇ ਸੇਫਟੀ ਸੂਟ ਪਾਉਣ ਦੇ ਬਾਵਜੂਦ ਵੀ ਇੰਨੀ ਵੱਡੀ ਤੇ ਡੂੰਘੀ ਸੱਟ ਰਾਜਵੀਰ ਨੂੰ ਕਿਵੇਂ ਲੱਗ ਗਈ, ਜਦ ਕਿ ਇੰਨੀ ਸਿਕਿਉਰਿਟੀ ਭਰੀਆਂ ਚੀਜ਼ਾਂ ਦੇ ਵਿੱਚ ਅਜਿਹਾ ਕੁਝ ਵਾਪਰਨਾ ਸੱਚਮੁੱਚ ਹੈਰਾਨ ਕਰਦਾ ਹੈ। ਤੇ ਰਾਜਵੀਰ ਦੇ ਹਾਦਸੇ ਦੀ ਵੀਡੀਓ ਜਾਂ ਕੋਈ ਵੀ ਫੋਟੋ ਵਗੈਰਾ ਸਾਹਮਣੇ ਨਹੀਂ ਆਈ, ਜਿਸ ਕਰਕੇ ਲੋਕਾਂ ਦੇ ਜ਼ਿਹਨ ਵਿੱਚ ਅੱਜ ਵੀ ਬਹੁਤ ਸਾਰੇ ਸਵਾਲ ਆ ਜਾਂਦੇ ਹਨ। ਤੇ ਕਿਹਾ ਜਾਂਦਾ ਹੈ ਕਿ ਰਾਜਵੀਰ ਦੀ ਮੌਤ ਆ ਜਿਹੜੀ ਉਹ ਦੋ ਅਵਾਰਾ ਸਾਨ੍ਹਾਂ ਦੇ ਨਾਲ ਟਕਰਾਅ ਦੇ ਕਾਰਨ ਹੋਈ, ਤੇ ਆਖਿਰ ਕੁਝ ਤਾਂ ਰਾਜਵੀਰ ਨਾਲ ਅਜਿਹਾ ਹੋਇਆ ਹੋਵੇਗਾ ਜੋ ਕਿ ਛੁਪਾਇਆ ਜਾ ਰਿਹਾ ਹੈ। ਤੇ ਹੁਣ ਰਾਜਵੀਰ ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਸ਼ਾਇਦ ਇਹ ਹਾਦਸੇ ਤੋਂ ਪਹਿਲਾਂ ਦੀ ਹੋ ਸਕਦੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਜਵੀਰ ਕਿੰਨਾ ਮਜ਼ਾਕੀਆ ਤੇ ਖੁਸ਼ ਮਿਜਾਜ ਇਨਸਾਨ ਸੀ, ਜਿਸ ਵਿੱਚ ਆਕੜ ਤੇ ਹੰਕਾਰ ਨਾਮ ਦੀ ਉੱਕੀ ਵੀ ਚੀਜ਼ ਦਿਖਾਈ ਨਹੀਂ ਦੇ ਰਹੀ। ਤੇ ਸ਼ਾਇਦ ਚੰਗੇ ਬੰਦੇ ਵੀ ਰੱਬ ਨੂੰ ਜਲਦੀ ਪਿਆਰੇ ਹੋ ਜਾਂਦੇ ਹਨ, ਤੇ ਕੁਝ ਅਜਿਹਾ ਹੀ ਰਾਜਵੀਰ ਦੇ ਨਾਲ ਹੋਇਆ। ਤੇ ਅੱਜ ਵੀ ਰਾਜਵੀਰ ਦੀਆਂ ਤਸਵੀਰਾਂ ਤੇ ਵੀਡੀਓਜ਼ ਦੇਖ ਕੇ ਇੱਕ ਪਲ ਤਾਂ ਇੰਜ ਲੱਗਦਾ ਹੈ ਕਿ ਰਾਜਵੀਰ ਸਾਡੇ ਸਭ ਦੇ ਵਿਚਕਾਰ ਹੀ ਹੈ ਤੇ ਸਾਡੇ ਦਿਲਾਂ ਵਿੱਚ ਅੱਜ ਵੀ ਉਹ ਜਿਉਂਦਾ ਹੈ। ਤੇ ਵੀਡੀਓ ਦੇ ਵਿੱਚ ਰਾਜਵੀਰ ਨੇ ਕੁਝ ਅਜਿਹੀਆਂ ਗੱਲਾਂ ਆਪਣੇ ਦੋਸਤਾਂ ਦੇ ਨਾਲ ਕੀਤੀਆਂ ਜਿਨ੍ਹਾਂ ਨੂੰ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ ਕਿ ਰੱਬਾ, ਇੰਨਾ ਚੰਗਾ ਇਨਸਾਨ ਤੂੰ ਕਿਉਂ ਲੈ ਗਿਆ, ਜਦ ਕਿ ਰਾਜਵੀਰ ਨੂੰ ਥੋੜ੍ਹੀ ਜਿਹੀ ਉਮਰ ਤਾਂ ਹੋਰ ਦੇਣੀ ਚਾਹੀਦੀ ਸੀ। ਤੇ ਰਾਜਵੀਰ ਦੇ ਉਹ ਛੋਟੇ-ਛੋਟੇ ਦੋ ਮਾਸੂਮ ਬੱਚੇ ਜਿਨ੍ਹਾਂ ਨੇ ਆਪਣੇ ਬਾਪ ਦੇ ਸਿਰ ਤੇ ਉਹ ਪੈਂਡੇ ਜ਼ਿੰਦਗੀ ਦੇ ਤੈਅ ਕਰਨੇ ਸਨ, ਜਿਨ੍ਹਾਂ ਬਾਰੇ ਸ਼ਾਇਦ ਰਾਜਵੀਰ ਨੇ ਸੋਚਿਆ ਹੋਵੇਗਾ। ਰਾਜਵੀਰ ਇੱਕ ਅਜਿਹਾ ਦਿਲਦਾਰ ਤੇ ਮਨਮੋਹਕ ਇਨਸਾਨ ਸੀ ਜਿਸ ਨੇ ਕਦੇ ਵੀ ਕੋਈ ਕੰਟਰੋਵਰਸੀ ਨਹੀਂ ਕੀਤੀ ਤੇ ਅੱਜ ਤੱਕ ਗਾਣੇ ਵੀ ਅਜਿਹੇ ਹੀ ਗਾਏ ਹਨ ਜੋ ਪਰਿਵਾਰ ਦੇ ਵਿੱਚ ਬੈਠ ਕੇ ਆਸਾਨੀ ਨਾਲ ਸੁਣੇ ਜਾ ਸਕਦੇ ਹਨ। ਤੇ ਬੇਸ਼ੱਕ ਉਹ ਸਰੀਰਕ ਪੱਖੋਂ ਸਾਡੇ ਵਿਚਕਾਰ ਨਹੀਂ ਹੈ, ਪਰ ਉਸ ਦੀਆਂ ਯਾਦਾਂ ਹਮੇਸ਼ਾ ਸਾਡੇ ਜ਼ਿਹਨ ਦੇ ਵਿੱਚ ਰਹਿਣਗੀਆਂ। ਤੇ ਰਾਜਵੀਰ ਦੀਆਂ ਇਹ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋਗੇ ਕਿ ਜਦ ਉਹ ਆਪਣੇ ਦੋਸਤਾਂ ਦੇ ਨਾਲ ਰਾਈਡ ਤੇ ਜਾਂਦਾ ਸੀ ਤਾਂ ਕਿੰਨਾ ਖੁਸ਼ ਤੇ ਇੰਜੋਏ ਕਰਦਾ ਸੀ। ਤੇ ਬਾਕੀ ਵੀਡੀਓ ਦੇਖ ਕੇ ਰਾਜਵੀਰ ਲਈ ਦੋ ਸ਼ਬਦ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਤੇ ਹੁਣ ਦੇਖੋ ਤੁਸੀਂ ਰਾਜਵੀਰ ਦੀਆਂ ਉਹ ਵੀਡੀਓਜ਼।
ਛੋਲਿਆਂ ਦਾ ਡੱਬਾ ਖੁੱਲ ਗਿਆ, ਸਾਰੇ ਛੋਲਿਆਂ ਦਾ ਬੇਸਣ ਬਣ ਗਿਆ। ਉਹ ਧੋਤਾ ਇੱਥੇ ਭਰਾਵਾ ਬਾਲਟੀਆਂ ਨੂੰ ਭਰ ਭਰ ਕੇ, ਸਾਰੇ ਦੇ ਵਿੱਚ ਇੱਥੇ ਖਲਾਰਾ ਪਿਆ ਹੋਇਆ। ਫਿਰ ਸਾਫ਼ ਕੀਤਾ, ਵਾਈਪਰ ਮਾਰਿਆ। ਉਦੋਂ ਥੱਕੇ ਹੋਏ ਸੀ ਬਹੁਤ ਜ਼ਿਆਦਾ।
ਮੈਂ ਇੱਕ ਮਿੰਟ ਵੀਡੀਓ ਪੂਰੀ।
ਆ ਪਿਛਲੇ ਸਾਲ ਦੀ ਵੀਡੀਓ ਮਿਲ ਗਈ ਸਾਨੂੰ।
की वजह से कहीं पहुंच जाते हैं। अब यार एडवेंचर है, ये तो जिंदगी एक मेमोरी लाइफ है।
ਮੈਮੋਰੀਅਲ।
है ना सर?
ਬਿਲਕੁਲ।
एडवेंचर करेंगे तो ये तो होना ही है कि नहीं? हो यो
ਉਦੋਂ 8-9 ਵਜੇ ਪਹੁੰਚੇ ਸੀ।
welcome to same same he room ਆ।
ਆ ਸੇਮ ਰੂਮ ਆ, ਉਦੋਂ ਦੀ ਵੀਡੀਓ ਆ,
ਉਹ ਟੈਂਟ ਸੀਗਾ ਉਦੋਂ ਵੀ,
ਪਰ ਲਾਇਆ ਨਹੀਂ ਸੀ ਉਦੋਂ ਆਪਾਂ।
ਉਦੋਂ ਆਪਾਂ ਸ਼ਾਇਦ ਲਾਇਆ ਨਹੀਂ ਸੀ।
ਲਾਸਟ ਮਨਾਲੀ ਜਾ ਕੇ ਲਾਇਆ ਸੀ।
ਆ ਲੈ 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 ਆਪਣੀ ਤਿਆਰੀ ਆ ਤੇ ਪਦਮ ਤੋਂ ਆਪਾਂ ਨਿਕਲ ਰਹੇ ਆ ਹੁਣ।
ਅੱਛਾ, ਜਾਣ ਲੱਗੇ ਸੀ।
ਯਾਰ ਇੱਕ ਚੁੱਪ ਨਹੀਂ।
ਉਹ ਬਾਈਕ ਸੀ ਮੇਰੇ ਕੋਲ, ਟ੍ਰਾਇੰਫ ਟਾਈਗਰ 800।
ਮੇਰੇ ਕੋਲ ਦੂਜਾ ਟਾਈਗਰ ਸੀ ਉਦੋਂ।
ਹਾਂ, ਤੇਰੇ ਕੋਲ ਹਰਾ ਸੀ। ਚਲੋ ਆਸਮਾਨ ਕਢਾਈਏ। ਆਜੋ ਸਰ। ਲੋ ਜੀ, ਬਾਹਰ ਮੀਂਹ ਆ ਗਿਆ ਮਾੜਾ ਮਾੜਾ, ਥੋੜਾ ਥੋੜਾ ਕਿਣਮਣ ਕਿਣਮਣ ਜੀ ਕਰੀ ਜਾਂਦਾ। ਯਾਰ ਟੈਂਟ ਦੇ ਥੱਲੇ ਤਾਂ ਨਹੀਂ ਪਾਣੀ ਵੜੂਗਾ? ਮਾਲਕ ਹੀ ਦੱਸਣਗੇ। ਨਹੀਂ ਨਹੀਂ, ਹਟ ਜਾਣਾ ਇਹ ਤਾਂ। ਇਹ ਪਹਾੜ ਦਾ ਮੀਂਹ ਤਾਂ ਆ ਗਿਆ ਹਟ ਗਿਆ, ਇਦਾਂ ਹੀ ਹੁੰਦਾ। Good night. Good morning ਜੀ, ਅਗਲੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਆਹ ਆਪਣਾ ਸਾਰਾ ਸੈਟਅਪ ਸੀ ਜਿਹੜਾ ਰਾਤ ਹਨੇਰੇ 'ਚ ਨਹੀਂ ਦਿਖਿਆ। ਤੇ ਸਿੰਘ ਸਾਹਿਬ ਵੀ ਉੱਠ ਖੜੇ ਨੇ, ਇਹ ਸਵੇਰ ਦੇ ਲੱਗੇ ਹੋਏ ਫੋਟੋਆਂ ਖਿੱਚਣ। ਤੇ ਕਾਰਵਾਈ ਪਾਇਆ ਇਹ ਜੇ ਸਿੱਧੀ।
ਮੈਂ ਤਾਂ ਪਾਇਆ।
ਅਸੀਂ ਅਜੇ ਜਾਣਾ, ਦੇਖਦੇ ਹਾਂ ਕਿਤੇ ਜਗ੍ਹਾ ਜੀ ਕੋਈ ਵਧੀਆ। ਤੇ ਇੱਥੇ ਸੁੱਤੇ ਸੀ ਰਾਤ। ਆਹ ਜਿਹੜਾ ਤੰਬੂ ਲਾਉਂਦਾ ਚੋਟੀ ਤੇ, ਚੋਟੀ ਤੇ ਤੰਬੂ ਲਾਇਆ, ਪਰ ਰਾਤ ਮੀਂਹ ਆ ਗਿਆ ਦੋ ਵਾਰੀ ਤੇ ਸਾਨੂੰ ਲੱਗੇ ਡਰ ਵੀ ਕਿਤੇ ਪਾਣੀ ਹੁਣ ਅੰਦਰ ਨਾ ਆ ਜੇ।
ਓਟੀਟੀ ਲਾਇਆ।
ਫਿਰ ਸਮਾਨ ਬੰਨਿਆ ਖੜੇ ਪੈਰ ਬੰਨ ਕੇ, ਫਿਰ ਸੋਚਿਆ ਵੀ ਚੱਲ ਆਜੂ ਤਾਂ ਆ ਜੇ।